ਦੇ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ ਬੰਟੀ ਪੁੱਤਰ ਕਰਤਾਰ ਚੰਦ ਵਾਸੀ ਗਾਂਧੀ ਕੈਂਪ ਬਟਾਲਾ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰੇਲਵੇ ਪੁਲਿਸ ਚੌਂਕੀ ਬਟਾਲਾ ਦੇ ਇੰਚਾਰਜ ਗੁਰਨਾਮ ਸਿੰਘ ਨੇ ਦੱਸਿਆ ਕਿ ਮੰਗਲਵਾਰ ਦੀ ਸਵੇਰ 5:30 ਵਜੇ ਦੇ ਕਰੀਬ ਅੰਮ੍ਰਿਤਸਰ ਤੋਂ ਪਠਾਨਕੋਟ ਜਾ ਰਹੀ ਗੱਡੀ ਦੀ ਚਪੇਟ ਵਿੱਚ ਕੁੰਦਰਾ ਫਾਟਕ ਦੇ ਨਜ਼ਦੀਕ ਇੱਕ ਵਿਅਕਤੀ ਆ ਗਿਆ, ਜਿਸ ਦੀ ਕਿ ਪਹਿਚਾਣ ਬੰਟੀ ਪੁੱਤਰ ਕਰਤਾਰ ਚੰਦ ਦੇ ਤੌਰ ਤੇ ਹੋਈ। ਉਹਨਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਬਟਾਲਾ ਵਿਖੇ ਭੇਜ ਦਿੱਤਾ ਹੈ। ਪਰਿਵਾਰ ਦੇ ਬਿਆਨਾਂ ਦੇ ਮੁਤਾਬਿਕ ਅਗਲੀ ਕਾਰਵਾਈ ਕੀਤੀ ਜਾਵੇਗੀ।
ਛੋਟਾ ਬ੍ਰਦਰ ਆ ਮੇਰੇ ਤੋਂ, ਕੋਈ ਕੰਮ ਹੀ ਆ ਜਾਰੀ ਘਰ ਦੀ ਨੇ ਕਰ ਹੜਦੇ ਨੇ ਕਿ ਇਹ ਮੁੰਡਾ ਬਾਹਰ ਭੇਜਿਆ, ਦੁਬਈ ਗਿਆ ਵਾ, 6 ਮਹੀਨੇ ਵੀ ਨੀ ਵਿਚਾਰਾ ਲਾ ਕੇ ਆਇਆ। ਇਹਦੀ ਘਰ ਦੀ ਨੇ ਮਗਰੋਂ ਮਤਲਬ ਪੈਸਾ ਵਿਆਜੂ ਚੁੱਕ ਚੁੱਕ ਕੇ ਤੇ ਲੋਕਾਂ ਨੂੰ ਆਪਣੇ ਸਿਰ ਤੇ ਕਰਕੇ ਸਾਰਾ ਕੁਝ ਲੋਕਾਂ ਨੂੰ ਪੈਸੇ ਦਵਾਏ।
ਅੱਜ ਕੀ ਹੋਇਆ ਵਾ?
ਅੱਜ ਮਹਾਰਾਜ ਰਾਤੀ ਵੀ ਉਹਦੇ ਨਾਲ ਲੜਿਆ ਲੁੜਿਆ, ਉਹ ਕਹਿੰਦੀ ਜਾ ਜਾ ਕੇ ਮਰ ਜਾ, ਤੇ ਉਹ ਸੱਸ ਵੀ ਕਹਿੰਦੀ ਮਰ ਜਾ। ਤੇ ਇਹ ਵਿਚਾਰਾ ਕਵਾਲੀਆਂ ਉੱਥੇ ਗਾਣ ਵਜਾਉਣ ਦਾ ਮੁੰਡਾ ਕੰਮ ਕਰਦਾ, ਤੇ ਇਹ ਵਿਚਾਰਾ ਜਾ ਕੇ ਤੇ ਜੀ ਫੋਨ ਤੇ ਗੱਲ ਕਰਦਾ ਪਿਆ ਸੀ, ਉਹਨੇ ਕਹਿ ਤਾ ਕਿ ਜਾ ਮਰ ਜਾ, ਤੇ ਫੋਨ ਉੱਥੇ ਗੱਡੀ ਥੱਲੇ ਵਿਚਾਰਾ ਆ ਗਿਆ।
ਰਾਤੀ ਵੀ ਕਹਿੰਦੇ ਕਿ ਕਵਾਲੀਆਂ 'ਚ ਪ੍ਰੋਗਰਾਮ ਕਰਦਾ ਰਿਹਾ।
ਹਾਂਜੀ, ਉੱਥੇ ਮਹਿਫਲ ਕੀਤੀ ਇਹਨੇ, ਗਾਉਂਦਾ ਮੁੰਡਾ ਬੜਾ ਸੋਹਣਾ ਗਾਉਂਦਾ।
ਇਹ ਟ੍ਰੇਨ ਅਨਨੋਨ ਦੇ ਨਾਲ ਸਵੇਰੇ ਕਰੀਬ 5:30 ਵਜੇ ਬਟਾਲੇ ਤੋਂ ਛੀਨੇ ਵਾਲੀ ਸਾਈਡ ਪਠਾਨਕੋਟ ਨੂੰ ਟ੍ਰੇਨ ਜਾ ਰਹੀ ਸੀਗੀ ਤੇ ਉਹ ਟ੍ਰੇਨ ਦੇ ਜਿਹੜਾ ਵਾ ਇਹ ਪੈਦਲ ਕਿਤੇ ਜਾ ਰਿਹਾ ਸੀਗਾ ਤੇ ਟ੍ਰੇਨ ਨਹੀਂ ਦੇਖੀ ਇਹਨੇ ਤੇ ਉਹਦੇ ਟ੍ਰੇਨ ਦੇ ਥੱਲੇ ਨਾਲ ਵੱਜਣ ਕਰਕੇ ਜਿਹੜਾ ਉਹ ਇਹਦੀ ਮੌਤ ਹੋਈ ਹੈ।
ਸਰ, ਕੀ ਨਾਮ ਕੀ ਹੈ?
ਇਹਦਾ ਨਾਂ ਹੈਗਾ ਬੰਟੀ ਪੁੱਤਰ ਕਰਤਾਰ ਚੰਦ, ਵਾਸੀ ਹੈਗਾ ਵਾਸੀ ਗਾਂਧੀ ਕੈਂਪ ਬਟਾਲਾ।
ਕਿੰਨੀ ਏਜ ਹੈ ਸਰ?
ਇਹਦੀ ਉਮਰ ਹੋਣੀ ਆ ਕੋਈ 35 ਕੁ ਸਾਲ, 40 ਦੇ ਕਰੀਬ ਆ।
ਸਰ, ਪਰਿਵਾਰ ਪਹੁੰਚੇ, ਉਹਨਾਂ ਨਾਲ ਗੱਲਬਾਤ ਹੋਈ ਕੋਈ ਨਹੀਂ ਕਿਉਂ?
ਹਾਂ, ਉਹਨਾਂ ਨੇ ਕਿਹਾ ਵਾ ਵੀ ਇਹਨਾਂ ਦਾ ਵੀ ਘਰੇ ਵੀ ਕੋਈ ਘਰੇਲੂ ਵੀ ਝਗੜਾ ਰਹਿੰਦਾ ਸੀਗਾ ਤੇ ਕੋਈ ਤੇ ਇਹ ਕਰਕੇ ਪਤਾ ਨਹੀਂ ਕੋਈ, ਉਹ ਤਾਂ ਵੈਰੀਫਾਈ ਬਾਅਦ ਦੇ ਵਿੱਚ ਕੀਤਾ ਜਾਊਗਾ ਜੋ ਵੀ ਹੈਗਾ।